ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਜਿੰਨੇ ਵੀ ਮੈਨੂੰ ਦੇਖ ਰਹੇ ਹੋ, ਸੁਣ ਰਹੇ ਹੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਜ਼ਰੂਰੀ ਗੱਲ ਕਰਦੇ ਹਾਂ ਬਹੁਤ। ਆਪਣੀ ਫਿਲਮ ਲੱਗੀ ਹੈ, ਤੁਹਾਨੂੰ ਪਤਾ ਹੈ, ਸਿਨੇਮਾ ਘਰਾਂ ਦੇ ਵਿੱਚ, ਡਾਕੂਆਂ ਦਾ ਮੁੰਡਾ ਤਿੰਨ। ਸੋ ਬਹੁਤ ਪਿਆਰ ਮਿਲ ਰਿਹਾ, ਸਾਰੇ ਜਾ ਰਹੇ ਹੋ ਔਰ ਬਹੁਤ ਐਪਰੀਸ਼ੀਏਟ ਕਰ ਰਹੇ ਹੋ ਫਿਲਮ ਨੂੰ। ਅ ਹੁੰਗਾਰਾ ਮਿਲ ਰਿਹਾ, ਬਟ ਉਹ ਜਿਹਾ ਹੁੰਗਾਰਾ ਨਹੀਂ ਮਿਲ ਰਿਹਾ ਜਿਹੋ ਜਿਹਾ ਸਾਨੂੰ ਉਮੀਦ ਸੀ। ਜਿਵੇਂ ਦੀ ਡਾਕੂਆਂ ਦਾ ਮੁੰਡਾ ਇੱਕ ਸੀ, ਦੋ ਸੀ, ਸਾਨੂੰ ਸੀਗਾ ਕਿ ਉਸ ਤਰ੍ਹਾਂ ਦਾ ਹੁੰਗਾਰਾ ਇਸ ਫਿਲਮ ਨੂੰ ਅ, ਮਿਲਣਾ ਚਾਹੀਦਾ, ਕਿਉਂਕਿ ਇਸ ਫਿਲਮ ਨੂੰ ਬਣਾਉਣ ਦੇ ਵਿੱਚ ਅਸੀਂ ਕੋਈ ਕਸਰ ਨਹੀਂ ਛੱਡੀ। ਅਸੀਂ ਦੋ ਸਾਲ ਤੋਂ ਉੱਪਰ ਦਾ ਟਾਈਮ ਇਹਦੀ ਕਹਾਣੀ ਦੇ ਉੱਤੇ ਮਿਹਨਤ ਕੀਤੀ। ਤੇ ਮੈਂ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਦਾ ਕਿ ਇੱਕ ਚੰਗਾ ਸਿਨੇਮਾ ਬਣਾਇਆ ਜੀ, ਤੁਹਾਨੂੰ ਮੈਸੇਜ ਦੇਣ ਵਾਲਾ ਸਿਨੇਮਾ ਬਣਾਇਆ। ਅਸੀਂ ਆਲਵੇਜ਼ ਇਹੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਕੋਈ ਨਾ ਕੋਈ ਮੈਸੇਜ, ਐਂਟਰਟੇਨ ਪੂਰਾ ਹੋਵੇ। ਤੁਸੀਂ ਹੱਸਣਾ ਚਾਹੁੰਦੇ ਹੋ, ਤੁਸੀਂ ਪੂਰਾ ਜਾ ਕੇ ਹੱਸੋਗੇ ਫਿਲਮ ਦੇ ਵਿੱਚ। ਇਮੋਸ਼ਨਲੀ ਤੁਹਾਨੂੰ ਜੋੜਦੀ ਹੈ, ਇੱਕ ਚੰਗੀ ਕਹਾਣੀ ਤੁਹਾਨੂੰ ਦੇਖਣ ਨੂੰ ਮਿਲੂਗੀ, ਹਰ ਤਰ੍ਹਾਂ ਦਾ ਤੁਹਾਨੂੰ ਮਿਊਜ਼ਿਕ ਸੁਣਨ ਨੂੰ ਮਿਲੂਗਾ ਜਿਹਦੇ ਉੱਤੇ ਤੁਸੀਂ ਨੱਚਣਾ ਟੱਪਣਾ ਚਾਹੁੰਦੇ ਹੋ, ਇੰਜੋਏ ਕਰਨਾ ਚਾਹੁੰਦੇ ਹੋ। ਖੂਬਸੂਰਤ ਲਵ ਸਟੋਰੀ, ਬੜੀ ਸਾਫ਼ ਸੁਥਰੀ, ਤੁਸੀਂ ਧੀਆਂ ਭੈਣਾਂ ਨਾਲ ਬੈਠ ਕੇ ਫਿਲਮ ਆਰਾਮ ਨਾਲ ਦੇਖ ਸਕਦੇ ਹੋ। ਕੋਈ ਇਹੋ ਜਿਹਾ ਡਾਇਲੌਗ ਨਹੀਂ ਜਿਹੜਾ ਤੁਹਾਨੂੰ ਸ਼ਰਮਿੰਦਾ ਕਰੇ ਆਪਣੇ ਪਰਿਵਾਰ ਦੇ ਸਾਹਮਣੇ। ਇੱਕ ਸਾਫ਼ ਸੁਥਰੀ ਫਿਲਮ, ਚੰਗੀ ਫਿਲਮ ਅਸੀਂ ਬਣਾਈ ਹੈ। ਔਰ ਜਿੰਨੇ ਵੀ ਤੁਸੀਂ ਰਿਵਿਊ ਦੇਖ ਰਹੇ ਹੋ ਨਾ ਮੇਰੀ ਮੂਵੀ ਦੇ ਜਿਹੜੇ ਚੱਲ ਰਹੇ ਨੇ, ਉਹ ਦਿਲੋਂ ਨਿਕਲੇ ਹੋਏ ਲੋਕਾਂ ਦੇ ਰਿਵਿਊ ਨੇ, ਕਿਉਂਕਿ ਅਸੀਂ ਉਹ ਰਿਵਿਊ ਹੀ ਨਹੀਂ ਪਾਏ ਜਿਹੜੇ ਅਸੀਂ ਆਪਣੀ ਸਕਰੀਨਿੰਗ ਤੇ, ਪ੍ਰੀਮੀਅਰ ਤੇ ਲੋਕਾਂ ਨੂੰ ਬੁਲਾ ਕੇ, ਆਪਦਿਆਂ ਨੂੰ, ਆਪਦੇ ਦੋਸਤਾਂ ਮਿੱਤਰਾਂ ਨੂੰ, ਸਕੇ ਸੰਬੰਧੀਆਂ ਨੂੰ ਬੁਲਾ ਕੇ ਉਹਨਾਂ ਅੱਗੇ ਮਾਈਕ ਕਰ ਕਰ ਪੁੱਛਦੇ ਆ ਕਿਵੇਂ ਲੱਗੀ, ਉਹ ਕਹਿੰਦੇ ਨੇ ਜੀ ਬਹੁਤ ਵਧੀਆ ਲੱਗੀ। ਸੋ ਉਦਾਂ ਦੇ ਅਸੀਂ ਰਿਵਿਊ ਹੀ ਨਹੀਂ ਪਾਏ। ਅਸੀਂ ਰਿਵਿਊ ਉਹ ਰੱਖੇ ਨੇ ਜਿਹੜੇ ਤੁਸੀਂ ਤੁਸੀਂ ਲੋਕ ਸਿਨੇਮਿਆਂ ਚੋਂ ਨਿਕਲ ਕੇ ਸਾਨੂੰ ਰਿਵਿਊ ਦੇ ਰਹੇ ਹੋ। ਜੋ ਤੁਹਾਡੇ ਦਿਲੋਂ ਨਿਕਲ ਰਿਹਾ ਉਹ ਤੁਸੀਂ ਬੋਲ ਰਹੇ ਹੋ, ਉਹੀ ਰਿਵਿਊ ਅਸੀਂ ਸ਼ੇਅਰ ਕਰ ਰਹੇ ਹਾਂ। ਸੋ ਅਸੀਂ ਇੱਕ ਚੰਗਾ ਸਿਨੇਮਾ ਬਣਾਇਆ ਜੀ, ਜਾ ਕੇ ਦੇਖੋ। ਜੇ ਤੁਸੀਂ ਨਹੀਂ ਸਪੋਰਟ ਕਰੋਗੇ, ਹੁਣ ਜਿਵੇਂ ਸਾਡੀਆਂ ਪਹਿਲੀਆਂ ਫਿਲਮਾਂ ਆਈ ਸੀ ਡਾਕੂਆਂ ਦਾ ਮੁੰਡਾ ਇੱਕ ਤੇ ਦੋ, ਉਹਨਾਂ ਨੇ ਬਹੁਤ ਵੱਡੀ ਉਹਨਾਂ ਦੀ ਓਪਨਿੰਗ ਸੀਗੀ। ਇਹ ਸੱਠ ਬਾਹਠ ਲੱਖ ਤੇ ਖੁੱਲੀ ਹੈ ਫਿਲਮ, ਬਾਹਠ ਲੱਖ ਤੇ, ਤੇ ਕੱਲ ਵੀ ਸਸਟੇਨ ਕੀਤਾ ਇਹਨੇ, ਉੱਥੇ ਹੀ ਰਹੀ। ਅੱਜ ਥੋੜਾ ਜਿਹਾ ਇਹ 'ਚ ਉਛਾਲ ਆਇਆ, ਅੱਜ ਤੁਸੀਂ ਨਿਕਲੇ ਹੋ ਘਰਾਂ ਚੋਂ ਦੇਖਣ ਲਈ। ਸੋ ਮੈਨੂੰ ਪਤਾ ਇੱਕ ਜੀਰੀਆਂ ਵੀ ਲੱਗ ਰਹੀਆਂ ਨੇ ਪਿੰਡਾਂ ਦੇ ਵਿੱਚ, ਝੋਨੇ 'ਚ ਤੁਹਾਡੀ ਮਸ਼ਰੂਫ ਹੋ, ਜਦੋਂ ਵੀ ਵੇਹਲ ਮਿਲਦੀ ਹੈ ਜ਼ਰੂਰ ਜਾ ਕੇ ਦੇਖੋ। ਚੰਗੇ ਸਿਨੇਮੇ ਨੂੰ ਸਪੋਰਟ ਕਰੋਗੇ ਨਾ, ਚੰਗੀਆਂ ਫਿਲਮਾਂ ਬਣਨਗੀਆਂ, ਨਹੀਂ ਤਾਂ ਆਪਣੇ ਤੇ ਕੁਐਸਚਨ ਮਾਰਕ ਲੱਗਦਾ ਆਪਣੀ ਆਡੀਅੰਸ ਦੇ ਉੱਤੇ। ਅ ਅਕਾਲ ਬਣਾਈ ਗਿੱਪੀ ਬਾਈ ਨੇ, ਸਪੋਰਟ ਨਹੀਂ ਮਿਲੀ, ਕੋਈ ਕਿਉਂ ਬਣਾਊਗਾ ਕੋਈ ਇਦਾਂ ਦਾ ਸਿਨੇਮਾ? ਫਿਰ ਉਦੋਂ ਬਾਅਦ ਨਾਨਕ ਜਹਾਜ਼ ਬਣਾਈ ਜੱਸੜ ਬਾਈ ਨੇ, ਉਹਨੂੰ ਸਪੋਰਟ ਨਹੀਂ ਮਿਲੀ ਪੰਜਾਬ ਚੋਂ, ਪੰਜਾਬ ਚੋਂ ਸਪੋਰਟ ਨਹੀਂ ਮਿਲੀ। ਓਵਰਸੀਜ਼ ਬਹੁਤ ਵਧੀਆ ਕੀਤਾ, ਓਵਰਸੀਜ਼ ਡਾਕੂ ਦਾ ਮੁੰਡਾ ਵੀ ਬਹੁਤ ਵਧੀਆ ਕਰ ਰਹੀ ਹੈ, ਸ਼ੋਅ ਫੁੱਲ ਨੇ, ਨਾਰਥ ਅਮਰੀਕਾ, ਆਸਟ੍ਰੇਲੀਆ ਬਹੁਤ ਵਧੀਆ, ਸਾਰਾ ਵਧੀਆ। ਸਾਨੂੰ ਪੰਜਾਬੀਆਂ ਨੂੰ ਪਤਾ ਨਹੀਂ ਕੀ ਹੋ ਗਿਆ ਸੀ, ਕਿੱਦਾਂ ਦਾ ਸਿਨੇਮਾ ਦੇਖਣਾ ਚਾਹੁੰਦੇ। It means ਮੈਂ ਜਿਹੜੀਆਂ ਪਹਿਲੀਆਂ ਡਾਕੂਆਂ ਦਾ ਮੁੰਡਾ ਫਿਲਮਾਂ ਬਣਾਈਆਂ, ਉਹਦੇ ਵਿੱਚ ਮੈਂ ਨਸ਼ੇੜੀ ਰੱਖਿਆ ਟ੍ਰੇਲਰ ਦੇ ਵਿੱਚ, ਜਦੋਂ ਕਿ ਉਹ ਵੀ ਮੈਸੇਜ ਦੇ ਕੇ ਗਈ ਤੁਹਾਨੂੰ। ਮੈਂ ਨਸ਼ੇ ਕਰਦਾ ਸੀ, ਮੂੰਹ 'ਚ ਸਿਗਰਟ ਸੀ, ਪਿਸਤੌਲ ਸੀ, ਇਹ ਸੀ, ਉਹ ਸੀ, ਟੁੱਟ ਕੇ ਪੈ ਗਏ। ਕੀ ਉਹੀ ਕੁਝ ਚਾਹੀਦਾ? ਫਿਰ ਅਸੀਂ ਉਦਾਂ ਦਾ ਹੀ ਸਿਨੇਮਾ ਕਰਨਾ ਸ਼ੁਰੂ ਕਰ ਦਈਏ।
ਉਹੀ ਚਾਹੀਦਾ ਤੁਹਾਨੂੰ, ਕਾਲਜਾਂ ਦੀਆਂ ਲੜਾਈਆਂ, ਮੰਡੀਰ ਦਾ ਉਹ। ਹੁਣ ਅਸੀਂ ਹਟ ਕੇ ਫਿਲਮਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉੱਚਾ ਦਰ ਬਾਬੇ ਨਾਨਕ ਦਾ ਫਿਲਮ ਬਣਾਈ, ਉਹਨੂੰ ਕੋਈ ਸਪੋਰਟ ਨਹੀਂ ਮਿਲੀ। ਸੋ ਅਸੀਂ ਤਾਂ ਆਪਣੇ ਵੱਲੋਂ ਚੰਗਾ ਸਿਨੇਮਾ ਕਰਨ ਦੀ ਆਲਵੇਜ਼ ਕੋਸ਼ਿਸ਼ ਕਰਦੇ ਹਾਂ ਜੀ। ਸੋ ਮੈਂ ਤੁਹਾਨੂੰ ਇੰਨਾ ਕਹਿਣਾ, ਜੇ ਫਿਲਮ ਤੁਹਾਨੂੰ ਨਿਰਾਸ਼ ਕਰੇ, ਫਿਰ ਤੁਸੀਂ ਆ ਕੇ ਫਿਰ ਅਸੀਂ ਤੁਹਾਡੇ ਗੁਨਾਹਗਾਰ, ਫਿਰ ਅਸੀਂ ਤੁਹਾਨੂੰ ਕਹਿ ਦਿੰਦੇ ਹਾਂ ਕਿ ਹਾਂ ਜੀ, ਸਾਤੋਂ ਫਿਲਮ ਚੰਗੀ ਨਹੀਂ ਬਣੀ। ਅਸੀਂ ਆਲਵੇਜ਼ ਚੰਗਾ ਸਿਨੇਮਾ ਦਿੱਤਾ ਜੀ, ਵਧੀਆ ਸਿਨੇਮਾ ਦਿੱਤਾ। ਮੈਂ ਤੁਹਾਡੇ ਅੱਗੇ ਸਾਰਿਆਂ ਅੱਗੇ ਰਿਕੁਐਸਟ ਕਰਦਾ ਕਿ ਪੰਜਾਬ ਦੀਆਂ ਚੰਗੀਆਂ ਫਿਲਮਾਂ ਨੂੰ ਸਪੋਰਟ ਕਰੋ। ਫਿਰ।